ਅੱਜ ਆਪਾਂ ਚੱਲੇ ਸੀਗੇ ਵਿਕਟੋਰੀਆ। ਟਿਕਟਸ ਆਪਾਂ ਆਨਲਾਈਨ ਬੁੱਕ ਕਰਾ ਲਈਆਂ ਸੀ। ਪਹੁੰਚ ਕੇ ਆਪਾਂ ਫੈਰੀ ਤੇ ਆ ਕੁਛ ਨਜ਼ਾਰਾ ਸੀ, ਤਾਂ ਲਾਸਟ 'ਚ ਸਭ ਤੋਂ ਆਪਾਂ ਹੀ ਪਹੁੰਚੇ ਤੇ ਅੰਦਰ ਜਾ ਕੇ ਇਦਾਂ ਦਾ ਕੁਛ ਸੀਗਾ ਵਿਊ। ਅੱਗੇ ਜਾ ਕੇ ਆਪਾਂ ਕੁਛ ਕੱਪੜੇ, ਜਵੈਲਰੀ, ਲਾਈਕ ਇਦਾਂ ਦਾ ਆਪਾਂ ਸਾਰਾ ਕੁਛ ਖਰੀਦ ਸਕਦੇ ਹਾਂ। ਮੈਂ ਤੁਹਾਨੂੰ ਜਿੱਦਾਂ ਦਿਖਾ ਰਿਹਾ, ਬਹੁਤ ਹੀ ਵਧੀਆ ਤੇ ਬਹੁਤ ਹੀ ਵੱਡਾ। ਫਿਰ ਘੁੰਮ ਫਿਰ ਕੇ ਭੁੱਖ ਲੱਗ ਗਈ, ਥੋੜ੍ਹੇ ਫਰਾਈਜ਼ ਵਗੈਰਾ ਲਈਆਂ ਤੇ ਫਿਰ ਅੱਗੇ ਥੋੜ੍ਹਾ ਜਿਹਾ ਹੋਰ ਐਕਸਪਲੋਰ ਕੀਤਾ। ਜਿੱਦਾਂ ਤੁਹਾਨੂੰ ਦਿਖਾ ਰਿਹਾ ਤੇ ਪੰਜ ਫਲੋਰ ਸੀ। ਰਾਤ ਦਾ ਟਾਈਮ ਸੀ, ਇਸ ਕਰਕੇ ਵਿਊ ਕੁਝ ਖਾਸ ਆ ਨਹੀਂ ਰਹੇ ਸੀ। ਸੋਚਿਆ ਥੋੜ੍ਹਾ ਬਾਹਰ ਜਾ ਕੇ ਵੀ ਦਿਖਾਇਆ ਜਾਵੇ, ਤਾਂ ਬਾਹਰ ਆਇਆ ਤਾਂ ਕੁਛ ਨਜ਼ਾਰਾ ਦਿਖ ਰਿਹਾ ਸੀਗਾ, ਕੁਛ ਖਾਸ ਨਹੀਂ। ਫਿਰ ਮੈਂ ਕਿਹਾ ਅੰਦਰ ਜਾਂਦੇ ਹਾਂ। ਆਹ ਬੈਠਣ ਲਈ ਤੁਸੀਂ ਆਪਣੀ ਸਟੱਡੀ ਕਰ ਸਕਦੇ ਹੋ, ਕੋਈ ਕਲਾਸਿਸ ਨੇ ਤੁਹਾਡੀਆਂ ਇੰਪੋਰਟੈਂਟ ਤਾਂ ਤੁਸੀਂ ਲਾ ਸਕਦੇ ਹੋ। ਟਾਈਮ ਹੋ ਗਿਆ ਸੀ, 1.5 ਘੰਟੇ ਤੋਂ ਬਾਅਦ ਅਸੀਂ ਪਹੁੰਚ ਗਏ ਨੀਚੇ ਕਾਰ ਪਾਰਕਿੰਗ 'ਤੇ। ਆਹ ਬਾਹਰ ਗਏ, ਬਾਹਰ ਜਾਂਦੇ ਜਾਂਦੇ ਅਸੀਂ ਪਹੁੰਚ ਗਏ ਸੀ ਰੋਡ 'ਤੇ। ਫਿਰ ਉੱਥੇ ਕੁਛ ਟਾਈਮ ਹੋ ਚੱਲਿਆ ਸੀ ਸਾਨੂੰ ਰਾਤ ਦੇ 12:30, ਭੁੱਖ ਲੱਗੀ, ਇੰਜੋਏ ਕੀਤਾ। ਮਿਲਦੇ ਹਾਂ ਨੈਕਸਟ ਵੀਡੀਓ।